ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ ਜੋ ਕੈਦੀ ਬੰਦ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਜ਼ਮਾਨਤ ਨੂੰ ਲੈ ਕੇ ਹੈ, ਚਾਹੇ ਹੋਰ ਹੈ, ਬਹੁਤ ਸਾਰੀਆਂ ਸਮੱਸਿਆਵਾਂ ਵੱਖ-ਵੱਖ ਨੇ। ਤਾਂ ਉਹਨੂੰ ਲੈ ਕੇ ਅੱਜ ਸਰਕਾਰ ਦੇ ਧਿਆਨ 'ਚ ਵੀ ਲਿਆਵਾਂਗੇ। ਕੁਛ ਜੁਡੀਸ਼ੀਅਲ ਨਾਲ ਸੰਬੰਧਿਤ ਹੈ, ਜੱਜ ਸਾਹਿਬ ਅੰਦਰ ਹੈ, ਕੋਈ ਜ਼ਮਾਨਤ ਹੈ ਕਿਸੇ ਦੀ, ਕਿਸੇ ਦਾ ਪਰਿਵਾਰ ਦੇ ਵਿੱਚ ਪਿੱਛੇ ਕੋਈ ਆਉਣ ਵਾਲਾ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਨਿੱਜੀ ਸਮੱਸਿਆਵਾਂ ਵੀ ਹੈਗੀਆਂ ਜਿਹੜੀਆਂ ਕੈਦੀਆਂ ਦੀਆਂ, ਉਹ ਸੁਣੀਆਂ ਤੇ ਉਹਦੇ 'ਤੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਜਿਹੜਾ ਹੈ ਉਹ ਜ਼ੋਰ ਲਾ ਕੇ ਉਹਨਾਂ ਦੇ ਕੰਮ ਕਰਾ ਕੇ ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਾਂਗੇ।
ਕੁਝ ਖਾਮੀਆਂ ਪਈਆਂ ਹੋਈਆਂ ਨੇ।
ਨਹੀਂ, ਖਾਮੀਆਂ ਫਿਲਹਾਲ ਤਾਂ ਕੋਈ ਸਾਨੂੰ ਨਹੀਂ ਦੱਸੀਆਂ, ਕੋਈ ਮਤਲਬ ਜੇਲ੍ਹ ਦੇ ਨਾਲ ਸੰਬੰਧਿਤ ਜਾਂ ਸਰਕਾਰ ਦੇ ਨਾਲ ਸੰਬੰਧਿਤ ਨਹੀਂ। ਬਹੁਤੀਆਂ ਲੋਕਾਂ ਦੀਆਂ ਜ਼ਮਾਨਤ ਨੂੰ ਲੈ ਕੇ ਕਿਸੇ ਦੇ ਕੋਲੇ ਜਿਹੜਾ ਕੋਈ ਮਗਰ ਨਹੀਂ ਆਇਆ, ਕੋਈ ਜ਼ਮਾਨਤ ਕਰਾਉਣ ਨਹੀਂ ਆਇਆ ਬਹੁਤ ਵਾਰੀ, ਕਿਉਂਕਿ ਸਰਕਾਰੀ ਵਕੀਲ ਤਾਂ ਆਪਾਂ ਦੇ ਸਕਦੇ ਹਾਂ, ਪਰ ਜ਼ਮਾਨਤੀ ਆ ਤਾਂ ਉਹਨਾਂ ਨੂੰ ਲੈ ਕੇ ਆਉਣਾ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਆਈਆਂ, ਕੋਈ ਪਰਿਵਾਰ ਦੇ ਵਿੱਚ ਇਕੱਲੀ ਹੈ, ਕੋਈ ਪਿੱਛੇ ਨਹੀਂ ਆਉਣ ਵਾਲਾ। ਸੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸੀ, ਉਹਦੇ ਲਈ ਹੱਲ ਵਾਸਤੇ ਜਿੱਥੋਂ ਤੱਕ ਵੀ ਜੱਜ ਸਾਹਿਬ ਜਿਹੜਾ ਕੋਈ ਆਪ ਸੈਲਫ ਕੁਛ ਕਰ ਸਕਦੇ ਮਦਦ, ਤੋਂ ਉਹਨੂੰ ਲੈ ਕੇ ਅਸੀਂ ਉਹ ਜਿਹੜਾ ਹੈਗਾ।
ਐਮ ਸਾਹਿਬ, ਅਕਸਰ ਹੀ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਗੈਂਗਸਟਰ ਜੇਲ੍ਹਾਂ ਵਿੱਚੋਂ, ਕਈ ਜੇਲ੍ਹਾਂ ਦੇ ਵਿੱਚੋਂ ਫੋਨ ਕਰਦੇ ਰਹਿੰਦੇ ਨੇ। ਹੁਣ ਤੁਸੀਂ ਕਮੇਟੀ ਦੇ ਵਿੱਚ ਹੋ, ਕਿ ਇਹਦੇ ਲਈ ਕੁਝ ਖਾਸ ਉਪਰਾਲਾ ਕੀਤਾ ਜਾਵੇਗਾ ਅਜਿਹੀ ਚੀਜ਼ਾਂ ਨੂੰ?
ਦੇਖੋ, ਇਹ ਇਹ ਆ ਵੀ ਸਭ ਤੋਂ ਵੱਡੀ ਗੱਲ ਤਾਂ ਗਿਆਨ ਆ, ਇਹਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਇੱਥੇ ਅਸੀਂ ਅੰਦਰ ਜਿਹੜਾ ਸਕਿੱਲ ਦੇ ਕੋਰਸ ਸ਼ੁਰੂ ਕਰ ਰਹੇ ਹਾਂ, ਸਪੋਰਟਸ ਸ਼ੁਰੂ ਕਰ ਰਹੇ ਹਾਂ, ਔਰ ਨਾਲ ਹੀ ਧਾਰਮਿਕ ਵੱਖ-ਵੱਖ ਧਰਮਾਂ ਦੇ ਇੱਥੇ ਜਿਹੜੇ ਲੋਕ ਨੇ ਅੰਦਰ ਅਨੁਯਾਈ ਨੇ, ਉਹਨਾਂ ਨੂੰ ਧਾਰਮਿਕ ਗਿਆਨ, ਕਿਉਂਕਿ ਗਿਆਨ ਦੇ ਨਾਲ ਹੀ ਸਾਰਾ ਹੈ, ਗਿਆਨ ਦਾ ਬੱਧਾ ਹੀ ਮਨ ਰਹਿੰਦਾ, ਨਹੀਂ ਤਾਂ ਜੇ ਇਹਨਾਂ ਦੇ ਮਨ ਨਹੀਂ ਸਥਿਰ ਸੀ ਤਾਂ ਤਾਂ ਹੀ ਇੱਥੇ ਪਹੁੰਚੇ। ਸੋ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਵੀ ਕਰ ਰਹੇ ਹਾਂ। ਇੱਥੇ ਆਉਣ ਵਾਲੇ ਸਮੇਂ 'ਚ ਸਮਾਗਮ ਵੀ ਕਰਾਵਾਂਗੇ, ਨਾਮੀ ਜਿਹੜੇ ਹੈਗੇ ਆ ਪ੍ਰਚਾਰਕ ਹੈ ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ ਤਾਂ ਕਿ ਇਹਨਾਂ ਨੂੰ ਗਿਆਨ ਦਿੱਤਾ ਜਾ ਸਕੇ। ਬਹੁਤੇ ਬੰਦਿਆਂ 'ਤੇ ਹੁੰਦਾ ਵੀ ਜੁਰਮ ਕਰਕੇ ਇਹ ਅਹਿਸਾਸ ਹੀ ਨਹੀਂ ਹੁੰਦਾ ਵੀ ਅਸੀਂ ਜੁਰਮ ਕੀਤਾ, ਜਾਂ ਬਹੁਤੇ ਬੰਦੇ ਜਿਹੜੇ ਨਸ਼ਾ ਕਰਦੇ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਅਸੀਂ ਆਪਦੇ ਸਰੀਰ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਸਮਾਜ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਆਪਦੇ ਪਰਿਵਾਰ ਦਾ ਸਮਾਜ ਦੇ ਵਿੱਚ ਰੁਤਬਾ ਨੀਵਾਂ ਕਰ ਰਹੇ ਹਾਂ। ਸੋ ਇਸ ਵਾਸਤੇ ਅਸੀਂ ਉਹ ਹਰ ਉਪਰਾਲਾ ਕਰਾਂਗੇ, ਕਾਉਂਸਲਿੰਗ ਕਰਾਂਗੇ ਤਾਂ ਕਿ ਜੇਕਰ ਕੋਈ ਬੰਦਾ ਰਾਹ ਕੁਰਾਹੇ ਪੈ ਗਿਆ ਤਾਂ ਉਹਨੂੰ ਰਾਹ ਦੱਸਿਆ ਜਾਵੇ, ਜੇ ਅੱਗੇ ਗਲਤ ਚਲਾ ਗਿਆ ਤਾਂ ਉਹਨੂੰ ਮੋੜ ਕੇ ਉਹਦੀ ਮੰਜ਼ਿਲ ਵੱਲ ਲਿਜਾਇਆ ਜਾਵੇ।
ਪਿਛਲੇ ਅ, ਸਰਕਾਰ ਵੱਲੋਂ ਡਿਊਟੀ ਲੱਗੀ ਸੀ ਅ, ਜੇਲ੍ਹ ਦਾ ਨਿਰੀਖਣ ਕਰਨ ਦੀ, ਜੇ ਕਿਸੇ ਕੈਦੀ ਦੇ ਜਿਹੜੇ ਰਾਈਟਸ ਨੇ ਉਹਨਾਂ ਨੂੰ ਪੁੱਛਣ ਦੀ ਵੀ ਕੋਈ ਦੁੱਖ ਤਕਲੀਫ ਆ ਜਾਂ ਕਿਸੇ ਚੀਜ਼ ਜਿਹੜੀ ਮਤਲਬ ਜੇਲ੍ਹ ਦੀ ਵਿਵਸਥਾ ਨੂੰ ਸਹੀ ਕਰਨ ਵਾਸਤੇ ਉਹ ਸਾਨੂੰ ਦੱਸ ਸਕਦੇ ਸੀ। ਸੋ ਦੇਖ ਕੇ ਆਏ ਆ, ਤਕਰੀਬਨ ਸਾਰਾ ਕੁਝ ਠੀਕ ਠਾਕ ਹੈ।
ਕੋਈ ਸਮੱਸਿਆਵਾਂ ਦੱਸੀਆਂ ਉਹਨਾਂ ਨੇ ਵਿੱਚ? ਕਈ ਵਾਰ ਕੋਈ ਸਮੱਸਿਆ ਆਉਂਦੀ, ਕੋਈ ਚੀਜ਼ ਨਹੀਂ ਮਿਲਦੀ ਇੱਦਾਂ?
ਨਹੀਂ, ਮਤਲਬ ਸਮੱਸਿਆਵਾਂ ਤਾਂ ਨਹੀਂ ਇੱਥੇ ਕੋਈ ਹੈਗੀ ਕਿਸੇ ਵੀ ਕੈਦੀ ਨੂੰ, ਬਟ ਹਾਂ ਕੁਛ ਕੁ ਚੀਜ਼ਾਂ ਐਂ ਹੈਗੀਆਂ ਜਿਵੇਂ ਕੈਦੀ ਆਪ ਇੱਥੇ ਸਮਾਨ ਵੀ ਬਣਾਉਂਦੇ ਆ, ਚੀਜ਼ਾਂ ਵੀ ਕਰਦੇ ਆ। ਇੱਕ ਦੋ ਗੱਲਾਂ ਉਹਨਾਂ ਨੇ ਜ਼ਰੂਰ ਕਹੀਆਂ ਵੀ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਸਾਡੇ ਦੇ ਵਿੱਚ, ਅਤੇ ਉਹਨਾਂ ਨੂੰ ਕੋਈ ਸਾਲ ਦਾ ਟਾਈਮ ਪੀਰੀਅਡ ਦੇ ਕੇ ਜਦੋਂ ਉਹਨਾਂ ਦੀ ਜਾਂ ਤਾਂ ਸਜ਼ਾ ਹੋ ਜਾਂਦੀ ਹੈ ਪੂਰੀ ਜਾਂ ਕੁਛ ਵੀ, ਉਹਨਾਂ ਨੂੰ ਮਤਲਬ ਘੱਟੋ ਘੱਟ ਨੌਕਰੀ ਕਰਨ ਦਾ ਮੌਕਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਉਹ ਕਹਿੰਦੇ ਵੀ ਸਰਕਾਰ ਨੇ ਇਹ ਕੀਤਾ ਹੋਇਆ ਵੀ ਜਿਹਨੂੰ ਸਜ਼ਾ ਹੋਈ ਵੀ ਹੈ, ਜਿਹਦੇ 'ਤੇ ਪਰਚਾ ਹੋਇਆ ਵਾ, ਇਹ ਹੁਣ ਦਾ ਨਹੀਂ, ਪਹਿਲਾਂ ਤੋਂ ਹੀ ਚੱਲਦਾ ਹੁੰਦਾ ਵੀ ਜਿਹਦੇ 'ਤੇ ਪਰਚਾ ਹੋਇਆ ਵਾ ਵੀ ਉਹਨੂੰ ਨੌਕਰੀ ਨਹੀਂ ਮਿਲ ਸਕਦੀ ਦੁਬਾਰਾ। ਸੋ ਇਹੋ ਜਿਹਾ ਕੁਝ ਹੋਵੇ ਵੀ ਸਾਨੂੰ ਟਾਈਮ ਪੀਰੀਅਡ ਦਿੱਤਾ ਜਾਵੇ ਵੀ ਸਾਲ ਦੋ ਸਾਲ ਦੇਖਿਆ ਜਾਵੇ ਵੀ ਉਦੋਂ ਮਗਰੋਂ ਮਤਲਬ ਸਾਨੂੰ ਸੈਕਿੰਡ ਚਾਂਸ ਮਿਲੇ ਜ਼ਿੰਦਗੀ 'ਚ, ਉਹ ਇਹ ਚਾਹੁੰਦੇ ਆ ਕੁਛ ਲੋਕ।
ਮੇਰੇ ਸਾਹਿਬ, ਕੁਝ ਸਮਾਂ ਪਹਿਲਾਂ ਅਹ, ਇਸੇ ਜੇਲ੍ਹ ਦਾ ਨਿਰੀਖਣ ਕਰਨ ਵਾਸਤੇ ਮੰਤਰੀ ਸਾਹਿਬ ਆਏ ਸੀ ਹਰਜੋਤ ਬੈਂਸ ਜੀ।
ਹਾਂਜੀ।
ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਅੰਦਰ ਮੋਬਾਈਲ ਵਗੈਰਾ ਵਰਤੇ ਜਾਂਦੇ ਨੇ, ਉਸ ਨੂੰ ਲੈ ਕੇ ਜੈਮਰ ਲਗਾਏ ਜਾਣਗੇ।
ਹੂੰ ਹੂੰ
ਉਹ ਹਾਲੇ ਤੱਕ ਉਹਦਾ ਕੀ ਪ੍ਰੋਸੈਸ ਹੈ, ਕੁਝ ਪਤਾ ਲੱਗੇ?
ਬਿਲਕੁਲ। ਦੇਖੋ, ਜਿੰਨਾ ਤੱਕ ਅਸੀਂ ਪਤਾ ਕਰਕੇ ਆਏ ਹਾਂ, ਹੁਣ ਇਹੋ ਜਿਹੀ ਕੋਈ ਦੁਰਘਟਨਾ ਕੋਈ ਸਾਹਮਣੇ ਆਈ ਨਹੀਂ ਅਤੇ ਸਟਾਫ ਹੀ ਬਹੁਤ ਚੁਸਤ ਅਤੇ ਹੈਗਾ, ਮਤਲਬ ਸਾਰੇ ਵਧੀਆ ਤਰੀਕੇ ਨਾਲ ਜਿਹੜਾ ਪ੍ਰਬੰਧ ਚੱਲ ਰਿਹਾ। ਜੇ ਜੈਮਰਾਂ ਦੀ ਲੋੜ ਹੋਊਗੀ ਤਾਂ ਉਹ ਵੀ ਲਗਾ ਦਿੱਤੇ ਜਾਣਗੇ। ਸਰਕਾਰ ਵੱਲੋਂ ਇਹਨਾਂ ਚੀਜ਼ਾਂ ਦੀ ਕੋਈ ਕਮੀ ਨਹੀਂ ਆਉਂਦੀ।
ਇਹ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਟੀਮ ਤਿਆਰ ਕੀਤੀ ਹੈ?
ਬਿਲਕੁਲ ਜੀ।
ਇਹ ਪੂਰੇ ਪੰਜਾਬ 'ਚ ਹੈ?
ਪੰਜਾਬ 'ਚ ਤਾਂ ਨਹੀਂ, ਮੈਨੂੰ ਤਾਂ ਇੱਥੇ ਡਿਊਟੀ 'ਤੇ ਬੁਲਾਇਆ ਸੀ ਅਤੇ ਆਪਾਂ ਮੈਨੂੰ ਬਾਕੀ ਬਾਕੀ ਨਹੀਂ ਮੈਨੂੰ ਪਤਾ।
ਨਹੀਂ ਨਹੀਂ, ਪੂਰੇ ਪੰਜਾਬ ਦੇ ਵਿੱਚ ਟੀਮਾਂ ਤਿਆਰ ਕੀਤੀਆਂ ਜਾਂ
ਵੈਸੇ ਹਰ ਇੱਕ ਜੇਲ੍ਹ ਦਾ ਨਿਰੀਖਣ ਚਾਰ ਮਹੀਨੇ ਬਾਅਦ ਹੋਣਾ।
ਹੁਣ? ਅੱਛਾ, ਚਾਰ ਮਹੀਨੇ ਬਾਅਦ ਨਿਰੀਖਣ ਕਰਿਆ ਕਰੋਗੇ ਆਪ।
ਹੂੰ ਹਾਂਜੀ।
ਅਹਿਮਦ ਸਾਹਿਬ, ਇੱਥੇ ਜੇਲ੍ਹ ਦੇ ਵਿੱਚ ਨਾ ਕਾਫੀ ਹੁਨਰ ਵਾਲੇ ਲੋਕ ਬੈਠੇ ਨੇ, ਕਈ ਵਾਰ ਸਟਾਲਾਂ ਵੀ ਇਹਨਾਂ ਦੀਆਂ ਲੱਗਦੀਆਂ ਰਹਿੰਦੀਆਂ ਨੇ।
ਬਿਲਕੁਲ। ਬਿਲਕੁਲ।
ਕੀ ਅਜਿਹੀ ਕੋਸ਼ਿਸ਼ ਕਰੋਗੇ ਕੋਈ ਇਦਾਂ ਹੀ ਸਟਾਲ ਲੱਗੇ ਜਿੱਥੇ ਜਿਵੇਂ ਚੌਵੀ ਘੰਟੇ ਸਮਾਨ ਇਹਨਾਂ ਦਾ ਮਿਲ ਸਕਦਾ ਹੋਵੇ, ਜਾਂ ਜੇਲ੍ਹ ਦੇ ਬਾਹਰ ਇਦਾਂ ਦਾ ਕੋਈ ਪ੍ਰਬੰਧ ਹੋ ਸਕਦਾ ਕੋਈ?
ਉਹ ਦਿਨ ਦਿਹਾੜ ਤੇ ਮਿਲਦਾ ਹੋਵੇ।
ਦਿਨ ਤਿਉਹਾਰ 'ਤੇ ਤਾਂ ਪਤਾ ਨਹੀਂ, ਬਟ ਇੱਥੋਂ ਬਣ ਕੇ ਜ਼ਰੂਰ ਬਾਹਰ ਜ਼ਰੂਰ ਜਾਂਦਾ ਸਮਾਨ ਅਤੇ ਉਹ ਵਿਕਦਾ ਵੀ ਹੈ। ਬਹੁਤ ਲੋਕ ਬਣਾਉਂਦੇ ਆ, ਜਿਵੇਂ ਅਸੀਂ ਅੱਜ ਦੇਖ ਕੇ ਅਸੀਂ ਬੈਗ ਬਣਾਏ ਆ, ਲੈਂਪ ਬਣਾਏ ਆ ਅਲੱਗ ਅਲੱਗ ਤਰ੍ਹਾਂ ਦੇ, ਕਿਉਂਕਿ ਜੇ ਕੋਈ ਬੰਦਾ ਕਾਰੀਗਰ ਆ ਇੱਥੇ, ਉਹ ਕੰਮ ਕਰਦਾ ਅਤੇ ਨਾਲੇ ਤਾਂ ਉਹ ਆਪਦਾ ਜੁਰਮਾਨਾ ਭਰ ਲੈਂਦਾ ਕਰਕੇ ਅਤੇ ਨਾਲੇ ਕੰਮ ਕਰੀ ਜਾਂਦਾ ਅਤੇ ਆਪਦੇ ਕਿੱਤੇ ਨਾਲ ਜੁੜਿਆ ਰਹਿੰਦਾ।
ਕੋਈ ਅਣਗਹਿਲੀ ਤਾਂ ਨਹੀਂ ਨਿਕਲੀ ਅੱਜ ਬਾਹਰ?
ਨਹੀਂ, ਅੱਜ ਨਹੀਂ ਕੋਈ ਅਣਗਹਿਲੀ ਨਿਕਲੀ, ਸਹੀ ਸੀ ਸਾਰਾ ਕੁਛ।